ਕੀ ਹੋਇਆ ਧੀ ਜੰਮੀ ਉੱਚਾ ਵੇਖ ਬਾਬਲਾ ਵੇ, ਕੀ ਹੋਇਆ ਧੀ ਜੰਮੀ ਉੱਚਾ ਵੇਖ ਬਾਬਲਾ ਵੇ। ਧੁਰੋਂ ਲਿਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ। ਨੀਵੀਂ ਕਾਤੋਂ ਪਾਈਆ ਉੱਚਾ ਵੇਖ ਬਾਬਲਾ ਵੇ, ਨੀਵੀਂ ਕਾਤੋਂ ਪਾਈਆ ਉੱਚਾ ਵੇਖ ਬਾਬਲਾ ਵੇ। ਧੁਰੋਂ ਲਿਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ। ਚੁੰਨੀ ਨਾ ਤੂੰ ਦੇਵੀਂ ਨਾ ਦੇਵੀਂ ਖੇਸ ਬਾਬਲਾ ਵੇ, ਚੁੰਨੀ ਨਾ ਤੂੰ ਦੇਵੀਂ ਨਾ ਦੇਵੀਂ ਖੇਸ ਬਾਬਲਾ ਵੇ। ਧੁਰੋਂ ਲਿਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ। ਵਿੱਦਿਆ ਪੜ੍ਹਾ ਕੇ ਤੋਰੀਂ ਦੇਈਂ ਸੰਦੇਸ਼ ਬਾਬਲਾ ਵੇ, ਵਿੱਦਿਆ ਪੜ੍ਹਾ ਕੇ ਤੋਰੀਂ ਦੇਈਂ ਸੰਦੇਸ਼ ਬਾਬਲਾ ਵੇ। ਧੁਰੋਂ ਲਿਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ। ਰੰਗਲਾ ਤੇਰਾ ਵਸਦਾ ਰਹੇ ਦੇਸ ਬਾਬਲਾ ਵੇ, ਰੰਗਲਾ ਤੇਰਾ ਵਸਦਾ ਰਹੇ ਦੇਸ ਬਾਬਲਾ ਵੇ। ਧੁਰੋਂ ਲਿਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ। ਕੀ ਹੋਇਆ ਧੀ ਜੰਮੀ ਉੱਚਾ ਵੇਖ ਬਾਬਲਾ ਵੇ, ਕੀ ਹੋਇਆ ਧੀ ਜੰਮੀ ਉੱਚਾ ਵੇਖ ਬਾਬਲਾ ਵੇ। ਧੁਰੋਂ ਲਿਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ।